ਸਾਡੇ ਕੋਲ ਕੰਪਲੇਂਟ ਆਈ ਸੀਗੀ, ਜਿਸ 'ਚ ਸਾਨੂੰ ਪਤਾ ਲੱਗਿਆ ਸੀਗਾ ਕਿ ਮਨੀਸ਼ ਕੁਮਾਰ ਨਾਮ ਦਾ ਵਿਅਕਤੀ ਉਹ ਮਿਸਿੰਗ ਸੀਗਾ 3 ਤਰੀਕ ਦੀ ਰਾਤ ਤੋਂ, 3 ਅਪ੍ਰੈਲ ਦੀ ਰਾਤ ਤੋਂ। ਇਹਦੇ ਨਾਲ ਗੱਲਬਾਤ ਹੋ ਰਹੀ ਸੀਗੀ, ਸਾਰਾ ਅਸੀਂ ਦੇਖਿਆ ਤੇ ਉਹਦੇ ਬੇਸਿਸ ਤੇ ਤਫਤੀਸ਼ ਦੌਰਾਨ ਸਾਨੂੰ ਪਤਾ ਲੱਗਿਆ ਕਿ ਇਹਦੀ ਜਿਹੜਾ ਹੈਗਾ ਹੈ, ਇਹਦਾ ਮਰਡਰ ਹੋ ਚੁੱਕਿਆ ਹੈ। ਤੇ ਇਹਨਾਂ ਦਾ ਜਿਹੜਾ ਆਪਸ 'ਚ ਰੰਜਿਸ਼ ਸੀਗੀ, ਉਹ ਇਹ ਸੀਗੀ ਕਿ ਜਿਹੜਾ ਮਾਹੀ ਸੀਗਾ, ਉਹਨਾਂ ਨੇ ਇਹਨਾਂ ਦੇ ਪੈਸੇ ਉਧਾਰ ਲਿੱਤੇ ਸੀਗੇ, ਜਿਹੜੇ ਉਹ ਮੋੜ ਨਹੀਂ ਰਿਹਾ ਸੀਗਾ। ਜਿਸ 'ਚ ਇਹ ਮੰਗਣ ਗਏ ਸੀਗੇ ਉਹ ਤੋਂ ਪੈਸੇ, ਤਾਂ ਇਹਨਾਂ ਨੇ ਜਦੋਂ ਉਹਨੇ ਪੈਸੇ ਦੇਣ ਤੋਂ ਇਨਕਾਰ ਕੀਤਾ ਤੇ ਇਹਨਾਂ ਨੇ ਉਹਨੂੰ ਨਹਿਰ 'ਚ ਸਿੱਟਤਾ ਸੀਗਾ, ਭਾਖੜਾ 'ਚ। ਅਸੀਂ ਜੀ ਮਾਨਯੋਗ DGP ਸਾਹਿਬ ਪੰਜਾਬ ਤੇ DIG ਸਾਹਿਬ ਪਟਿਆਲਾ ਰੇਂਜ, SSP ਸਾਹਿਬ ਪਟਿਆਲਾ ਤੇ ਸਾਡੇ SP investigation ਤੇ SP PBI Yogesh sir ਤੇ ਜਸਬੀਰ ਸਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਇੱਕ ਸਾਡੇ ਕੋਲ ਕੰਪਲੇਂਟ ਆਈ ਸੀਗੀ, ਜਿਸ 'ਚ ਸਾਨੂੰ ਪਤਾ ਲੱਗਿਆ ਸੀਗਾ ਕਿ ਮਨੀਸ਼ ਕੁਮਾਰ ਨਾਮ ਦਾ ਵਿਅਕਤੀ, ਜਿਹਦਾ ਛੋਟਾ ਨਾਮ ਮਾਹੀ ਹੈ, ਉਹ ਮਿਸਿੰਗ ਸੀਗਾ 3 ਤਰੀਕ ਦੀ ਰਾਤ ਤੋਂ, 3 ਅਪ੍ਰੈਲ ਦੀ ਰਾਤ ਤੋਂ। ਤੇ ਇਸ 'ਚ ਅਸੀਂ 346 ਦਾ ਪਰਚਾ ਦਿੱਤਾ ਸੀਗਾ ਇਨੀਸ਼ੀਅਲੀ ਤੇ ਇਹਦੀ ਉਮਰ ਸੀਗੀ 25 ਸਾਲ, ਜਿਸ 'ਚ ਅਸੀਂ ਇਹਦੀ ਟੈਕਨੀਕਲ ਇੰਟੈਲੀਜੈਂਸ ਰਾਹੀਂ ਇਹਨੂੰ ਟਰੇਸ ਕੀਤਾ, ਇਹਦੇ ਕਿਹਦੇ ਨਾਲ ਗੱਲਬਾਤ ਹੋ ਰਹੀ ਸੀਗੀ, ਸਾਰਾ ਅਸੀਂ ਦੇਖਿਆ ਤੇ ਉਹਦੇ ਬੇਸਿਸ ਤੇ ਤਫਤੀਸ਼ ਦੌਰਾਨ ਸਾਨੂੰ ਪਤਾ ਲੱਗਿਆ ਕਿ ਇਹਦੀ ਜਿਹੜਾ ਹੈਗਾ ਹੈ, ਇਹਦਾ ਮਰਡਰ ਹੋ ਚੁੱਕਿਆ ਹੈ। ਤੇ ਜਿਸ 'ਚ ਅਸੀਂ ਫਿਰ ਹੁਣ ਸੈਪਟੈਂਬਰ ਦੇ ਮਹੀਨੇ 'ਚ ਅਸੀਂ ਵਾਧਾ ਜੁਰਮ ਕੀਤਾ, ਜਦੋਂ ਸਾਨੂੰ ਪਤਾ ਲੱਗਿਆ, ਤੇ ਇਸ 'ਚ ਅਸੀਂ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ। ਇਹਨਾਂ ਦੇ ਨਾਮ ਹੈਗੇ ਨੇ ਸਤਨਾਮ ਸਿੰਘ ਉਰਫ ਪ੍ਰਿੰਸ, ਵੜੈਚਾ ਪੱਤੀ ਦਾ ਰਹਿਣ ਵਾਲਾ ਹੈਗਾ ਹੈ, ਜਗਜੀਤ ਸਿੰਘ ਹੈਗਾ ਹੈ, ਛੋਟੀ ਮਾਜਰੀ ਦਾ, ਤੇ ਅੰਮ੍ਰਿਤਪਾਲ ਸਿੰਘ, ਇਹ ਹੈਗਾ ਕੜਾਮਾ ਪੱਤੀ ਦਾ। ਇਹਨਾਂ ਦੀ ਉਮਰ ਹੈਗੀ ਹੈ 20 ਸਾਲ ਤੋਂ ਲੈ ਕੇ 25 ਸਾਲ ਤੱਕ ਦੀ। ਤੇ ਇਹਨਾਂ ਦਾ ਜਿਹੜਾ ਆਪਸ 'ਚ ਰੰਜਿਸ਼ ਸੀਗੀ, ਉਹ ਇਹ ਸੀਗੀ ਕਿ ਜਿਹੜਾ ਮਾਹੀ ਸੀਗਾ, ਉਹਨਾਂ ਨੇ ਇਹਨਾਂ ਦੇ ਪੈਸੇ ਉਧਾਰ ਲਿੱਤੇ ਸੀਗੇ, ਜਿਹੜੇ ਉਹ ਮੋੜ ਨਹੀਂ ਰਿਹਾ ਸੀਗਾ। ਜਿਸ 'ਚ ਇਹ ਮੰਗਣ ਗਏ ਸੀਗੇ ਉਹ ਤੋਂ ਪੈਸੇ, ਤਾਂ ਇਹਨਾਂ ਨੇ ਜਦੋਂ ਉਹਨੇ ਪੈਸੇ ਦੇਣ ਤੋਂ ਇਨਕਾਰ ਕੀਤਾ ਤੇ ਇਹਨਾਂ ਨੇ ਉਹਨੂੰ ਨਹਿਰ 'ਚ ਸਿੱਟਤਾ ਸੀਗਾ, ਭਾਖੜਾ 'ਚ। ਬਾਕੀ ਤਫਤੀਸ਼ ਸਾਡੀ ਜਾਰੀ ਹੈ। ਇਹਨਾਂ ਨੇ ਮਾਰਿਆ ਹੀ ਇਸੇ ਤਰੀਕੇ ਨਾਲ, ਮਤਲਬ ਭਾਖੜਾ 'ਚ ਹੀ ਸਿੱਟਿਆ ਡਾਇਰੈਕਟਲੀ।
ਕੋਈ ਲੋਕੇਸ਼ਨ ਦੱਸੀ ਇਹਨਾਂ ਨੇ ਕਿੱਥੇ ਗਏ?
ਹਾਂਜੀ, ਇਹ ਲੋਕੇਸ਼ਨ ਜਿਹੜੀ ਹੈਗੀ ਆ ਆਪਣਾ ਜਿਹੜੀ ਅਗਰਵਾਲ ਗਊਸ਼ਾਲਾ ਹੈਗੀ ਹੈ, ਉਹਦੇ ਨੇੜੇ ਹੈਗੀ ਹੈ।
ਮੈਮ, ਕਿੰਨੇ ਕੁ ਪੈਸੇ ਉਹਨਾਂ ਦਾ ਡਿਸਪਿਊਟ ਸੀਗਾ?
ਹਾਂਜੀ?
ਕਿੰਨੇ ਕੁ ਪੈਸਿਆਂ ਦਾ ਡਿਸਪਿਊਟ?
ਥੋੜਾ ਜਿਹਾ ਹੀ ਸੀਗਾ ਜੀ, 2000 ਰੁਪਏ ਦਾ, ਜ਼ਿਆਦਾ ਨਹੀਂ।
2000 ਰੁਪਏ ਲੈਣੇ ਸੀ ਇਹਨਾਂ ਨੇ ਉਸ ਉਹ ਬੰਦਾ ਸਮਾਣੇ ਦਾ ਹੀ ਸੀ ਮੁੰਡਾ ਉਹ ਵੀ?
ਹਾਂਜੀ। ਜਿਹੜਾ ਮਰਨ ਵਾਲਾ ਹੈ?
ਹਾਂ।
ਹਾਂਜੀ।